ਸਰਦਾਰ Sukhbir singh badal ਦਾ ਡਾਲਰਾਂ ਦਾ ਹਾਰ ਪਾ ਕੇ ਕੀਤਾ ਸਵਾਗਤ। ਤੁਹਾਨੂੰ ਦੱਸ ਦਈਏ ਕਿ ਮਾਝੇ ਵਾਲੇ ਕੁਝ ਵੱਖਰਾ ਕਰਨ ਦਾ ਦਮ ਰੱਖਦੇ ਹਨ। ਇਸੇ ਤਹਿਤ shiromani akali dal ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਜਾਰੀ ਹੈ। ਅੱਜ ਵਿਧਾਨ ਸਭਾ ਹਲਕਾ ਪੱਟੀ ਅਤੇ ਵਿਧਾਨ ਸਭਾ ਹਲਕਾ ਖੇਮਕਰਨ ਵਿੱਚ Sukhbir singh badal ਅਤੇ ਵਿਕਰਮਜੀਤ ਸਿੰਘ ਮਜੀਠੀਆ ਵੱਲੋਂ ਰੈਲੀ ਕੱਢੀ ਗਈ। ਇਸ ਰੈਲੀ ਦਾ ਲੋਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। shiromani akali dal ਬਾਦਲ Sukhbir singh badal ਦਾ ਲੋਕਾਂ ਨੇ ਗਲਾਂ ਵਿੱਚ ਡਾਲਰਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਤੇ ਆਪਣੇ ਆਗੂ ਨੂੰ ਦੇਖ ਕੇ ਇੰਨੇ ਖੁਸ਼ ਹੋਏ ਕਿ ਵਿਧਾਨ ਸਭਾ ਹਲਕੇ ਵਿੱਚ ਗਦਗਦ ਹੋ ਗਈ। ਵਿਧਾਨ ਸਭਾ ਹਲਕਾ ਪੱਟੀ ਦੇ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਵਿਧਾਨ ਸਭਾ ਹਲਕਾ ਖੇਮਕਰਨ ਦੇ ਪ੍ਰਧਾਨ Virsa singh valtoha ਵੀ ਉਹਨਾਂ ਦੇ ਨਾਲ ਰਹੇ। ਇਸ ਮੌਕੇ ਤੇ ਵੇਖੋ DALL T V ਦੀ ਇੱਕ ਵਿਸ਼ੇਸ਼ ਰਿਪੋਰਟ ਅਤੇ ਅਕਾਲੀ ਵਰਕਰਾਂ ਵਿੱਚ ਭਾਰੀ ਉਤਸ਼ਾਹ ਨਜ਼ਰ ਆ ਰਿਹਾ ਹੈ।
ਵਾਲਿਆਂ ਦੇ ਹੱਥ 'ਚ ਡਾਂਗ ਹੋਊਗੀ ਤੇ ਭਗਵੰਤ ਮਾਨ ਗਲੀਆਂ 'ਚ ਭੱਜਦਾ ਹੋਊਗਾ। ਇਹ ਜਿਹਾ ਨਕੈ- ਨਲਾਇਕ, ਨਿਕੰਮਾ, ਨਖਿੱਧ ਮੁੱਖ ਮੰਤਰੀ ਮੈਂ ਨਹੀਂ ਦੇਖਿਆ। ਕੱਲਾ ਕੰਮ ਇਹਦਾ ਹੈ ਕਿ ਕੇਜਰੀਵਾਲ ਦੇ ਮਗਰ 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 ਤੁਰਿਆ ਰਹਿੰਦਾ। ਜਿੱਥੇ ਕੇਜਰੀਵਾਲ ਨੇ ਜਾਣਾ ਹੈ, ਭਗਵੰਤ ਮਾਨ ਨੂੰ ਟੈਲੀਫੋਨ ਕਰ ਦਿੰਦਾ ਹੈ, ਫ- ਸੂਬੇ ਦਾ ਜਹਾਜ਼ ਕਿਰਾਏ ਤੇ ਲੈ ਕੇ ਕਰੋੜਾਂ ਰੁਪਏ ਪੰਜਾਬ ਦਾ ਖਜ਼ਾਨਾ ਲੁਟਾਈ ਜਾਂਦੇ ਐ। ਆ ਜਿੰਨੀਆਂ ਸ਼ਕਲਾਂ ਤੁਸੀਂ ਬੋਰਡਾਂ 'ਚ ਦੇਖ ਰਹੇ ਹੋ, ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਹੀ ਭਗਵੰਤ ਮਾਨ ਦੀ ਫੋਟੋ ਲੱਗੀ ਹੈ ਤੇ ਕੇਜਰੀਵਾਲ ਦੀ ਹੈ, ਆਮ ਆਦਮੀ ਪਾਰਟੀ ਦੀ। ਕਿਉਂ? ਆਪਣੀ ਪਾਰਟੀ ਨੂੰ ਤੁਹਾਡੇ ਪੈਸੇ ਨਾਲ, ਤੁਹਾਡੇ ਖਜ਼ਾਨੇ ਤੋਂ ਲੁੱਟ ਕੇ ਆ ਬਾਹਰ ਲੈ ਕੇ ਚਲੇ ਗਏ। ਤੇ ਹੁਣ ਇੱਥੇ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਹੁਣ ਕਹਿੰਦੇ ਸ਼- ਸ਼ਗਨ ਦੇਣ ਨੂੰ ਹੈ ਨਹੀਂ। ਕਿ ਹੈ ਸਾਰਾ ਕੁਝ, ਪਰ ਲੁੱਟਣਾ ਨਹੀਂ ਛੱਡਦੇ। ਆ ਜਿਹੜਾ ਦਿੱਲੀ ਵਿੱਚ ਸ਼ਰਾਬ ਘੁਟਾਲਾ ਹੋਇਆ, ਉਹ ਤੋਂ ਵੱਡਾ ਘੁਟਾਲਾ ਇੱਥੇ ਹੋਇਆ। ਕਰੋੜਾਂ ਰੁਪਏ ਖਾ ਗਏ। ਮੈਨੂੰ ਲੱਗਦਾ ਜਲਦੀ ਈਡੀ ਤੇ ਦੂਜੀਆਂ ਏਜੰਸੀਆਂ ਇਹਨਾਂ ਨੂੰ ਹੀ ਫੜ ਕੇ ਅੰਦਰ ਕਰਨਗੀਆਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਹੁਣ ਆਪਾਂ ਜ਼ਿੰਦਗੀ ਦੇ ਕਿੰਨਾ ਸਫ਼ਰ ਆਪਾਂ ਆਪਣੀ ਜ਼ਿੰਦਗੀ ਦੀ ਉਮਰ ਹੋ ਗਈ ਆਪਣੀਆਂ ਪੰਜਾਹ ਪੰਜਾਹ ਸਾਲ ਹੋ ਗਏ, ਕੋਈ ਸੱਠ ਸੱਠ ਸਾਲ ਦੇ ਬੈਠੇ ਆ। ਨੌਜਵਾਨਾਂ ਨੂੰ ਹਲੇ ਪਤਾ ਘੱਟ ਹੈ। ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਤੁਸੀਂ ਘਰੇ ਬਹਿ ਕੇ ਕਾਗਜ਼ ਪੈਨਸਲ ਲੈ ਕੇ ਆਪਣੇ ਪਿੰਡ 'ਚ ਦੇਖ ਲਿਓ, ਤੁਹਾਡੀ ਗਲੀ ਬਣੀ ਹੋਣੀ ਹੈ, ਤੁਹਾਡੇ ਪਿੰਡ ਦਾ ਸਕੂਲ ਬਣਿਆ ਹੋਣਾ, ਪਿੰਡ ਦੀ ਡਿਸਪੈਂਸਰੀ ਬਣੀ ਹੋਣੀ ਹੈ, ਵਾਟਰ ਬਾਕਸ ਬਣਿਆ ਹੋਣਾ, ਉਦੋਂ ਹੀ ਬਣਿਆ ਹੋਣਾ ਜਦੋਂ ਅਕਾਲੀ ਦਲ ਦੀ ਸਰਕਾਰ। ਇਹਨਾਂ ਦੀ ਸਰਕਾਰਾਂ ਦੀ ਇੱਕ ਨਿਸ਼ਾਨੀ ਨਹੀਂ। ਤੁਹਾਡੇ Bhikhiwind 'ਚ ਦੇਖ ਲਓ, ਜੋ ਕੁਝ ਵੀ ਬਣਿਆ ਅਕਾਲੀ ਦਲ। ਵਿਰਸਾ ਜੀ, ਮੇਰੇ ਵਿਰਸਾ ਜੀ ਨਾਲ ਮੇਰਾ ਬੜਾ ਪਿਆਰ ਹੈ, ਭਰਾਵਾਂ ਵਾਂਗੂ ਹੈ। ਨਾ ਵੱਡੇ ਬਾਦਲ ਸਾਹਿਬ ਤੇ ਨਾ ਮੈਂ ਅਸੀਂ ਕਿਤੇ ਨਾ ਨਹੀਂ ਕੀਤੀ। ਮੈਂ ਤੁਹਾਨੂੰ ਤੁਹਾਡੇ ਕੋਲੇ ਬਹੁਤ ਵਧੀਆ ਵਕੀਲ ਹੈ, ਜਿਹਨੇ ਲੜ ਲੜ ਕੇ ਸਾਡੇ ਨਾਲ ਵੀ ਲੜ ਪੈਂਦਾ ਸੀ, ਕਿਉਂਕਿ ਜੋ ਚਾਹੁੰਦਾ ਸੀ ਇਹਨੂੰ ਨਾ ਨਹੀਂ ਕਰ ਸਕਦੇ ਸੀ। ਜੇ ਨਾ ਕਰਨ ਦੀ ਕੋਸ਼ਿਸ਼ ਕਰਦੇ ਸਾਡੇ ਨਾਲ ਲੜ ਪੈਂਦਾ ਹੁੰਦਾ ਸੀ। ਤੋ ਇਸ ਕਰਕੇ ਤੁਹਾਨੂੰ ਇਹ ਜਿਹਾ ਜਰਨੈਲ ਮਿਲਿਆ, ਪਰ ਕਦਰ ਕਰੋ ਆਪਣੇ ਜਰਨੈਲਾਂ ਦੀ, ਕਦਰ ਕਰੋ ਆਪਣੀ ਪਾਰਟੀ ਦੀ। ਆਪਾਂ ਐਵੇਂ ਹੀ ਜ਼ਿੰਦਗੀ ਨਾ ਬਰਬਾਦ ਕਰ ਦਈਏ, ਅਗਲੇ ਪੀੜ੍ਹੀ ਦੀ ਜ਼ਿੰਦਗੀ ਨਾ ਬਰਬਾਦ ਕਰ ਦਈਏ। ਪੰਜਾਬ ਆਪਣਾ ਸੂਬਾ ਹੈ, ਆਪਾਂ ਇੱਥੋਂ ਬਾਹਰ ਕਿਤੇ ਜਾ ਸਕ ਕਿਤੇ ਨਹੀਂ ਜਾ ਸਕਦੇ। ਜੇ ਆਪਾਂ ਆਪਣੇ ਸੂਬੇ ਤੋਂ ਬਾਹਰ ਨਹੀਂ ਜਾ ਸਕਦੇ, ਸੂਬੇ ਨੂੰ ਕਿਉਂ ਬਰਬਾਦ ਕਰਨ ਤੇ ਲੱਗੇ ਆ? ਆਓ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਈਏ। ਆਪਣੀ ਖੇਤਰੀ ਪਾਰਟੀ ਜਿਹਦਾ ਤੁਸੀਂ ਪਿਛੋਕੜ ਦੇਖਿਆ, ਕੁਰਬਾਨੀ ਵਾਲਾ ਸ਼ਹੀਦਾਂ ਦਾ ਪਿਛੋਕੜ ਹੈ, ਸਾਡੇ ਵਾਸਤੇ ਪੰਜਾਬ ਹੈ ਸਾਰਾ ਕੁਝ, ਹੋਰ ਕੁਝ ਨਹੀਂ। ਸਾਰੇ ਮਰਨਾ ਜਿਉਣਾ ਪੰਜਾਬ ਵਾਸਤੇ ਹੈ। ਸਾਡਾ ਇਤਿਹਾਸ ਦੇਖ ਲਓ, ਪਾਰਟੀ ਦਾ ਇਤਿਹਾਸ ਦੇਖ ਲਓ, ਪਰ ਬਚੀਏ ਇਹਨਾਂ ਲੋਕਾਂ ਤੋਂ, ਇਹਨਾਂ ਕੌਮ ਦੇ ਗੱਦਾਰਾਂ ਤੋਂ, ਜਿਹੜੇ ਆਪਣੇ ਆਪ ਨੂੰ ਸ਼ਕਲ ਤੋਂ ਕੁਝ ਦਿਖਾਉਂਦੇ ਆ, ਅੰਦਰ ਛੁਰੇ ਹੋਰ ਮਾਰਦੇ ਆ। ਆ ਜਿਹੜਾ ਬਾਰਡਰ ਦਾ ਇਲਾਕਾ ਹੈ, ਦੇਖੋ ਇੱਥੇ ਬਹੁਤ ਵੱਡੀ ਲੋੜ ਹੈ ਕਿ ਪੰਜਾਬ ਤੇ ਵੀ ਬਾਰਡਰ ਦੇ ਵਿੱਚੋਂ ਟ੍ਰੇਡ, ਆ ਬਾਰਡਰ ਖੁੱਲੇ ਤੇ ਟ੍ਰੇਡ ਸ਼ੁਰੂ ਹੋਏ। ਜੇ ਵਪਾਰ ਇੱਥੋਂ ਸ਼ੁਰੂ ਹੋਊਗਾ, ਅੱਜ ਗੁਜਰਾਤ, ਮਹਾਰਾਸ਼ਟਰ ਕਿਉਂ ਅੱਗੇ ਹੈ? ਕਿਉਂਕਿ ਉੱਥੇ ਸਮੁੰਦਰ ਪੋਰਟ ਹੈ, ਉੱਥੋਂ ਟ੍ਰੇਡ ਹੁੰਦਾ, ਵਪਾਰ ਹੁੰਦਾ। ਆਪਣਾ ਜੇ ਇੱਥੇ ਵਪਾਰ ਖੁੱਲ ਜੇ, ਤੁਸੀਂ ਦੇਖੋ ਇੱਥੋਂ ਸਮਾਨ ਤੁਹਾਡਾ, ਸਬਜ਼ੀਆਂ, ਫਰੂਟ, ਹੋਰ ਸਾਰਾ ਸਮਾਨ ਤੁਹਾਡਾ ਪਾਕਿਸਤਾਨ, ਅਫਗਾਨਿਸਤਾਨ, ਈਰਾਨ, ਇਰਾਕ, ਇੱਥੋਂ ਕਿੱਥੋਂ ਤੱਕ ਜਾ ਸਕਦਾ ਹੈ? ਤੁਸੀਂ ਦੇਖੋ।
ਜਦੋਂ ਦੀ ਤੁਹਾਡੇ Bhikhiwind ਦੀ ਜਾਂ ਇਸ ਹਲਕੇ ਦੀ ਸੇਵਾ ਮੈਨੂੰ ਮਿਲੀ ਹੈ ਔਰ ਮੈਂ ਤੁਹਾਡੇ ਵਿੱਚ ਪਰਿਵਾਰ ਵਾਂਗ ਵਿਚਰਿਆ, ਜਿੰਨਾ ਚਿਰ ਤੁਸੀਂ ਸੇਵਾ ਦਿੱਤੀ, ਸ਼ਕਤੀ ਦਿੱਤੀ, ਤੇ Bhikhiwind ਵਾਲਾ ਕੋਈ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਤੱਤੀ ਵਾ ਲੱਗੀ ਹੈ। ਸਤਿ ਸੁਖਬੀਰ ਸਿੰਘ ਜੀ, ਨਾ ਤੇ ਇੱਥੇ ਮੈਂ ਕਦੇ ਕੋਈ ਪੁਲਿਸ ਵਾਲਾ ਵੜਨ ਦਿੱਤਾ ਸੀ ਤੇ ਨਾ ਇੱਥੇ ਕੋਈ ਮਹਿਕਮੇ ਵਾਲਾ ਵੜਨ ਦਿੱਤਾ ਸੀ, ਨਾ ਕੋਈ ਬਿਜਲੀ ਬੋਰਡ ਵਾਲਾ ਵੜਨ ਦਿੱਤਾ ਸੀਗਾ। ਇਹਨਾਂ ਨੇ ਮਾੜਾਈਆਂ ਕੀਤੀਆਂ, ਜੇ ਨਹੀਂ ਕੀਤੀਆਂ ਤਾਂ ਮੈਨੂੰ Bhikhiwind ਵਾਲੇ ਕਹਿ ਦੇਣ। ਔਰ Bhikhiwind ਦਾ ਨਰਕ ਜਿਹੜਾ ਸੀਗਾ, ਕੋਈ Bhikhiwind ਦਾ ਵਾਸੀ ਹਿੱਕ ਥਾਪੜ ਕੇ ਕਹਿ ਦੇ ਕਿ ਦੋ ਹਜ਼ਾਰ ਨੌ ਤੋਂ ਪਹਿਲਾਂ ਇੱਥੇ ਕੋਈ ਮਾੜੀ ਮੋਟੀ ਵੀ ਡਿਵੈਲਪਮੈਂਟ ਹੈਗੀ ਸੀ, ਸਿਵਾਏ ਨਰਕ ਤੋਂ, ਚਿੱਕੜ ਤੋਂ, ਪਾਣੀ ਤੋਂ। ਚਲੇ ਵੱਜੇ ਸੀ ਗਲੀਆਂ ਵਿੱਚ।